ਫਲਾਈ ਅੰਮ੍ਰਿਤਸਰ ਇਨੀਸ਼ੀਏਟਿਵ ਵੱਲੋਂ ਮੈਨੂੰ ਖੁਸ਼ੀ ਹੈ ਸਾਂਝਾ ਕਰਦੇ ਹੋਏ ਕਿ ਪੰਜਾਬ ਦਾ ਸਭ ਤੋਂ ਵੱਡਾ ਹਵਾਈ ਅੱਡਾ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ ਸ੍ਰੀ ਅੰਮ੍ਰਿਤਸਰ ਸਾਹਿਬ, ਉਸਨੇ ਇੱਕ ਵੱਡਾ ਮਾਈਲਸਟੋਨ, ਇੱਕ ਵੱਡਾ ਟੀਚਾ ਜਿਹੜਾ ਹੈ ਕ੍ਰਾਸ ਕੀਤਾ ਹੈ, ਜਿਸ ਵਿੱਚ ਵਿੱਤੀ ਸਾਲ, ਫਾਈਨੈਂਸ਼ੀਅਲ ਈਅਰ ਦੋ ਹਜ਼ਾਰ ਤੇਈ, ਦੋ ਹਜ਼ਾਰ ਤੇਈ ਚੌਵੀ ਵਿੱਤੀ ਸਾਲ ਵਿੱਚ ਤੀਹ ਲੱਖ ਪੈਸੰਜਰ ਫੁੱਟਫਾਲ, ਤੀਹ ਲੱਖ ਜਿਹੜੇ ਯਾਤਰੀਆਂ ਦਾ ਆਗਮਨ ਅਤੇ ਰਵਾਨਗੀ ਉਹ ਕ੍ਰਾਸ ਏਅਰਪੋਰਟ ਨੇ ਕੀਤਾ। ਤੇ ਇਹ ਜਿਹੜਾ ਟੀਚਾ ਸੀਗਾ ਮਾਰਚ ਦੇ ਮਹੀਨੇ ਵਿੱਚ ਕ੍ਰਾਸ ਕੀਤਾ ਗਿਆ। ਮਾਰਚ ਮਹੀਨੇ ਦੌਰਾਨ ਤਿੰਨ ਲੱਖ ਸਤਾਰਾਂ ਹਜ਼ਾਰ ਯਾਤਰੀਆਂ ਨੇ ਇੱਥੋਂ ਟਰੈਵਲ ਕੀਤਾ, ਜਿਸ ਵਿੱਚ ਨੜਿੰਨਵੇਂ ਹਜ਼ਾਰ ਇੰਟਰਨੈਸ਼ਨਲ ਤੇ ਦੋ ਲੱਖ ਸੋਲਾਂ ਹਜ਼ਾਰ ਉਹ ਡੋਮੈਸਟਿਕ ਸਨ, ਜਿਸ ਨਾਲ ਇੱਥੋਂ ਯਾਤਰੀਆਂ ਦੀ ਕੁੱਲ ਗਿਣਤੀ ਪੂਰੇ ਸਾਲ ਵਿੱਚ ਤੀਹ ਲੱਖ ਪਚਾਸੀ ਹਜ਼ਾਰ, ਤੀਹ ਲੱਖ ਪਚਾਸੀ ਹਜ਼ਾਰ ਇਸਨੇ ਕ੍ਰਾਸ ਕੀਤਾ, ਤਿੰਨ ਮਿਲੀਅਨ ਪੈਸੰਜਰਸ। ਇਸ ਨਾਲ ਅੰਮ੍ਰਿਤਸਰ ਜਿਹੜਾ ਇਕਤਾਲੀ ਇੰਟਰਨੈਸ਼ਨਲ ਏਅਰਪੋਰਟਸ ਭਾਰਤ ਦੇ ਹਨ, ਜਿਹੜਾ ਕਿ ਏਅਰਪੋਰਟ ਅਥਾਰਟੀ ਵੱਲੋਂ ਲਿਸਟ ਕੀਤੇ ਜਾਂਦੇ ਹਨ, ਤੇ ਨਾਲ ਦੀ ਨਾਲ ਤਕਰੀਬਨ ਚੁਰਾਨਵੇਂ ਡੋਮੈਸਟਿਕ। ਸੋ ਇਹਦੀ ਟ੍ਰੈਫਿਕ ਪਿਛਲੇ ਸਾਲ ਪੰਜੀਵੇਂ ਨੰਬਰ ਤੇ ਸੀ, ਹੁਣ ਇਹ ਤੇਈਵੇਂ ਨੰਬਰ ਤੇ ਪਹੁੰਚ ਗਿਆ ਹੈ। ਪਰ ਵੱਡੀ ਜਿਹੜੀ ਵਾਧਾ ਹੋਇਆ ਉਹ ਹੋਇਆ ਇੰਟਰਨੈਸ਼ਨਲ ਤੇ ਡੋਮੈਸਟਿਕ ਦੋਨੋਂ ਟ੍ਰੈਫਿਕ ਵਿੱਚ। ਤੀਹ ਪ੍ਰਤੀਸ਼ਤ ਇੰਟਰਨੈਸ਼ਨਲ ਵਾਧਾ, ਤਕਰੀਬਨ ਦਸ ਲੱਖ ਪੈਸੰਜਰ ਪੂਰੇ ਸਾਲ 'ਚ ਇੱਥੋਂ ਗਏ, ਤੇ ਇਸੇ ਤਰ੍ਹਾਂ ਹੀ ਡੋਮੈਸਟਿਕ ਵਿੱਚ ਵੀ ਤਕਰੀਬਨ ਵੀਹ ਪ੍ਰਤੀਸ਼ਤ ਵਾਧਾ ਹੋਇਆ ਇੱਕੀ ਲੱਖ ਪੈਸੰਜਰਸ ਦੇ ਨਾਲ। ਇਸ ਵਾਧੇ ਦਾ ਫਾਇਦਾ ਇਹ ਹੈ ਕਿ ਹੋਰ ਏਅਰਲਾਈਨਸ ਨੂੰ ਪਤਾ ਲੱਗੇਗਾ ਕਿ ਇੱਥੋਂ ਤਿੰਨ ਮਿਲੀਅਨ ਤੋਂ ਵੱਧ ਪੈਸੰਜਰ ਫੁੱਟਫਾਲ ਹੁੰਦਾ ਹੈ। ਇਸ ਦੇ ਨਾਲ ਹੀ ਅ, ਹੋਰ ਜਿਹੜਾ ਰਸ਼ ਵਧਣ ਨਾਲ ਅਸੀਂ ਡਿਮਾਂਡ ਭੇਜੀ ਹੈ, ਰਿਕੁਐਸਟ ਭੇਜੀ ਹੈ ਏਅਰਪੋਰਟ ਅਥਾਰਟੀ ਨੂੰ ਵੀ ਤੇ ਨਾਲ ਦੀ ਨਾਲ ਮਿਨਿਸਟਰੀ ਨੂੰ ਵੀ ਕਿ ਇੱਥੋਂ ਜਿਹੜਾ ਹੈ ਟਰਮੀਨਲ ਨੂੰ ਐਕਸਪੈਂਡ ਕੀਤਾ ਜਾਵੇ। ਮੇਨ ਜਿਹੜਾ ਵਾਧਾ ਦੇਖਣ ਨੂੰ ਮਿਲਿਆ ਉਹ ਹੈ ਫਲਾਈਟਸ ਜਿਹੜੀਆਂ ਕਿ ਏਅਰ ਏਸ਼ੀਆ ਐਕਸ ਤੇ ਮਲੇਸ਼ੀਆ ਏਅਰਲਾਈਨਸ ਵੱਲੋਂ ਕੁਆਲਾਲੰਪੁਰ ਲਈ ਸ਼ੁਰੂ ਕੀਤੀਆਂ ਗਈਆਂ। ਨਿਓਜ਼ ਏਅਰਲਾਈਨ ਇਟਲੀ ਦੀ ਵੱਲੋਂ ਮਿਲਾਨ ਦੀ ਫ੍ਰੀਕੁਐਂਸੀ ਵਧਾਈ ਗਈ ਤੇ ਨਾਲ ਹੀ ਰੋਮ ਅਤੇ ਵਰੋਨਾ ਉਹਦੀ ਕਨੈਕਟੀਵਿਟੀ ਵੀ ਦਿੱਤੀ ਗਈ। ਇਸੇ ਤਰ੍ਹਾਂ ਲੰਡਨ ਗੈਟਵਿਕ, ਬਰਮਿੰਘਮ, ਦੋਹਾ, ਕੁਆਲਾਲੰਪੁਰ ਤੇ ਸਿੰਗਾਪੁਰ ਨਾਲ ਵੀ ਏਅਰਪੋਰਟ ਜਿਹੜਾ ਹੈ ਜੁੜਿਆ ਹੈ, ਤੇ ਦੁਬਈ ਤੇ ਸ਼ਾਰਜਾ ਵੀ, ਉਹਦੀਆਂ ਉਡਾਨਾਂ ਦੀ ਗਿਣਤੀ ਵਿੱਚ ਵਿੱਚ ਵੀ ਜਿਹੜਾ ਹੈ ਵਾਧਾ ਹੋਇਆ ਸੀ। ਡੋਮੈਸਟਿਕ ਵਿੱਚ ਵੀ ਸ਼ਿਮਲਾ, ਕੁੱਲੂ, ਹੈਦਰਾਬਾਦ, ਪੂਨੇ, ਹੋਰ ਵੀ ਜਿਹੜੀਆਂ ਕਨੈਕਸ਼ਨ ਸਨ ਉਹਦੇ ਨਾਲ ਇੱਥੋਂ ਜਿਹੜੀਆਂ ਯਾਤਰੀਆਂ ਦੀ ਗਿਣਤੀ 'ਚ ਵਾਧਾ ਹੋਇਆ। ਵਧਾਈ ਦਿੰਦੇ ਹਾਂ ਸਾਰੇ ਪੰਜਾਬੀਆਂ ਨੂੰ, ਧੰਨਵਾਦੀ ਵੀ ਹਾਂ ਤੇ ਨਾਲ ਨਾਲ ਡਾਇਸਪੋਰਾ ਨੂੰ ਵੀ ਜਿਹੜਾ ਕਿ ਅੰਮ੍ਰਿਤਸਰ ਨੂੰ ਪ੍ਰੈਫਰ ਕਰਦੇ ਨੇ। ਹੋਰ ਸਟੇਕ ਹੋਲਡਰਸ, ਭਾਵੇਂ ਏਅਰਪੋਰਟ ਅਥਾਰਟੀ ਹੋਵੇ, ਏਅਰਲਾਈਨਸ ਹੋਣ, ਉਹਨਾਂ ਦੇ ਵੀ ਧੰਨਵਾਦੀ ਹਾਂ ਫਲਾਈ ਅੰਮ੍ਰਿਤਸਰ ਇਨੀਸ਼ੀਏਟਿਵ ਅੰਮ੍ਰਿਤਸਰ ਵਿਕਾਸ ਮੰਚ ਵੱਲੋਂ। ਅ, ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਏਅਰਲਾਈਨਸ ਤੱਕ ਪਹੁੰਚ ਕਰਦੇ ਰਹੀਏ, ਸੋ ਸਾਨੂੰ ਖੁਸ਼ੀ ਹੈ ਕਿ ਇਹ ਨੰਬਰ ਅਸੀਂ ਹੁਣ ਹੋਰ ਏਅਰਲਾਈਨਸ ਤੱਕ ਲੈ ਕੇ ਜਾਵਾਂਗੇ। ਅ, ਪੰਜਾਬੀਆਂ ਨੂੰ ਵੀ ਬੇਨਤੀ ਹੈ ਕਿ ਆਓ, ਇਸੇ ਤਰ੍ਹਾਂ ਹੀ ਜੇਕਰ ਅਸੀਂ ਯਾਤਰੀਆਂ ਦੀ ਗਿਣਤੀ 'ਚ ਵਾਧਾ ਕਰਦੇ ਰਹੇ, ਇੱਥੋਂ ਹੋਰ ਫਲਾਈਟਸ ਆਉਣਗੀਆਂ, ਨੌਕਰੀਆਂ ਵੀ ਮਿਲਣਗੀਆਂ ਤੇ ਨਾਲ ਦੀ ਨਾਲ ਕਾਰਗੋ ਵੀ ਵੱਧ ਜਾਏਗਾ, ਜਿਸ ਦੇ ਨਾਲ ਹੋਰ ਬਿਜ਼ਨਸ ਨੂੰ ਫਾਇਦਾ ਹੋਏਗਾ ਤੇ ਹੋਰ ਐਮਪਲੋਇਮੈਂਟ ਦੇ ਨਾਲ ਨਾਲ ਅ, ਹੋਰ ਅਰਥ ਆਰਥਿਕਤਾ ਜਿਹੜੀ ਹੈ ਫਾਈਨੈਂਸ਼ੀਅਲ, ਉਹ ਵੀ ਇੰਪਰੂਵ ਹੋਣਗੇ, ਪੰਜਾਬ ਹੋਰ ਖੁਸ਼ਹਾਲ ਹੋਵੇਗਾ। ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਰਹੇ ਹਾਂ ਤੇ ਫਿਰ ਕਰਾਂਗੇ ਕਿ ਅੰਮ੍ਰਿਤਸਰ ਇੱਕੋ ਇੱਕ ਐਸਾ ਇੰਟਰਨੈਸ਼ਨਲ ਏਅਰਪੋਰਟ ਹੈ ਜਿੱਥੇ ਕੋਈ ਬੱਸ ਸੇਵਾ ਨਹੀਂ ਹੈ। ਹਾਲੇ ਤੱਕ ਬਹੁਤ ਅਪੀਲ ਕਰਨ ਦੇ ਬਾ- ਬਾਵਜੂਦ ਪੰਜਾਬ ਦੇ ਬਾਕੀ ਸ਼ਹਿਰਾਂ ਤੋਂ ਦਿੱਲੀ ਵੱਲ ਨੂੰ ਚਲਾਈਆਂ ਜਾ ਰਹੀਆਂ ਨੇ, ਪਰ ਅੰਮ੍ਰਿਤਸਰ ਹਵਾਈ ਅੱਡੇ ਨੂੰ ਕੋਈ ਬੱਸ ਸੇਵਾ ਨਹੀਂ ਹੈ। ਬਹੁਤ ਵੱਡੀ ਗਿਣਤੀ ਦੁਬਈ, ਸ਼ਾਰਜਾ ਜਾਂਦੀ ਹੈ, ਜਿਹੜੇ ਕਿ ਬੱਸ ਤੋਂ ਵੱਖ-ਵੱਖ ਸ਼ਹਿਰਾਂ ਤੋਂ ਆ ਸਕਦੇ ਨੇ ਤੇ ਨਾਲ ਹੀ ਅੰਮ੍ਰਿਤਸਰ ਸ਼ਹਿਰ ਨੂੰ ਵੀ ਅ, ਵੱਖ-ਵੱਖ ਟੂਰਿਸਟ ਡੈਸਟੀਨੇਸ਼ਨਸ ਹਨ ਤੇ ਸ੍ਰੀ ਹਰਿਮੰਦਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ, ਵਾਹਗਾ ਬਾਰਡਰ, ਹੋਰ ਵੀ ਬਹੁਤ ਜਗ੍ਹਾ, ਉੱਥੇ ਬੱਸ ਸੇਵਾ ਬੱਸ ਸੇਵਾ ਜਿਹੜੀ ਹੈ ਜਲਦੀ ਤੋਂ ਜਲਦੀ ਸ਼ੁਰੂ ਕੀਤੀ ਜਾਵੇ। ਇਸੇ ਤਰ੍ਹਾਂ ਹੀ ਪੰਜਾਬ ਪੰਜਾਬੀ ਅੰਮ੍ਰਿਤਸਰ ਨੂੰ ਤਰਜੀਹ ਦੇਣ ਤੇ ਆਪਾਂ ਇੱਥੋਂ ਹੋਰ ਫਲਾਈਟਸ ਸ਼ੁਰੂ ਕਰਵਾ ਸਕੀਏ। ਬਹੁਤ ਬਹੁਤ ਧੰਨਵਾਦ।